ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬੂਟੇ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਜਿੱਦਾਂ ਕਿ ਸਾਰੇ ਵੀਰ ਤੁਸੀਂ ਜਾਣਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਾਂਗੇ, ਨੀਲੀ ਰਾਵੀ ਜਿਹੜੀ ਦੋਸਤੋ ਬੂਰੀ ਨੀਲੀ ਰਾਵੀ ਦੀ ਮੱਝ ਆ। ਸੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਇਹੋ ਜਿਹਾ ਪਸ਼ੂ ਖਰੀਦਣ ਦੀ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਮੀਰਕੇ ਕਰਨੀ ਹੈਗੀ ਹੈ, ਠੀਕ ਆ। ਤੇ ਅੱਜ ਦੋਸਤੋ ਅਠਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਮਾਰਨਿੰਗ ਉਨੱਤੀ ਜੁਲਾਈ ਨੂੰ ਦੋਸਤੋ ਛੇ ਏ ਐਮ ਤੇ ਜਿਹੜੀ ਦੋਸਤੋ ਸਵੇਰ ਛੇ ਵਜੇ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ। ਸੋ ਜਿਸ ਵੀਰ ਨੂੰ ਪਸੰਦ ਆਊਗੀ, ਗੱਭਣ ਮੱਝ ਆ, ਆਪਦੇ ਤਿੱਪ ਕੇ ਤਸੱਲੀ ਕਰ ਸਕਦੇ ਹੋ ਚੌਂ ਥਣਾਂ ਦੀ। ਆਓ ਕਰਦੇ ਹਾਂ ਗੱਲਬਾਤ ਵੀਰ ਬੂਟੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ?
ਬੜੇ ਵਧੀਆ, ਹੋਰ ਮਾਰੀ ਜਾਂਦੇ ਛਾਲਾ?
ਠੀਕ ਠਾਕ? ਮਾਰੀ ਜਾਂਦੇ ਆ ਤੇ ਹੁਣ ਬਚੇ ਰਹੇ ਮੀਂਹ ਮੂੰਹ ਤੋਂ।
ਚਲੋ ਆ ਬਚੇ ਬਚੇ ਆ ਜੀ। ਆਪਣੇ ਕਿਵੇਂ ਤਾਂ ਫਿਰ ਪਾਣੀ ਪੂਣੀ ਦਾ ਜੀ?
ਆਪਣੇ ਬਸ ਪਾਣੀ ਮੀਂਹ ਤਾਂ ਬੜੇ ਪਏ, ਚਲੋ ਪਾਣੀ ਆਪਣੇ ਖਲੋਂਦਾ ਜੀ, ਤੁਰਿਆ ਜਾਂਦਾ ਨਾਲੋਂ ਨਾਲ ਨੀਵਿਆਂ ਥਾਵਾਂ ਨੂੰ।
ਹਾਂ ਹਾਂ, ਠੀਕ ਹੈ, ਠੀਕ ਆ।
ਹਾਂਜੀ, ਅੱਜ ਫਿਰ ਤੁਸੀਂ ਲੇਟ ਹੋ ਗਏ, ਮੱਝਾਂ ਦੋ ਸੀ, ਇੱਕ ਤੁਹਾਨੂੰ ਪਤਾ ਹੀ ਹੁਣ ਵੇਖੀ ਤੇ ਮੈਂ ਕਿਹਾ ਚਲੋ ਤੇ ਕੀ ਵੀਡੀਓ ਪਾਉਣੀ, ਉਹਦੇ ਨਾ ਪਵਾਇਆ ਜੇ।
ਆ ਕਈ ਥਾਵਾਂ ਤੇ ਵੈਸੇ ਮਾਰ ਹੋਈ। ਹੂੰ, ਬਿਲਕੁਲ ਬਿਲਕੁਲ,
ਆਹ ਨਗੀਨਾ ਲੱਭ ਕੇ ਲਿਆਂਦਾ ਤੁਸੀਂ ਆਂਦੇ ਆ, ਨਾਲੇ ਨਕਸ਼ੇ ਵੀ ਤੇ ਭਾਰਤ ਪਾਕਿਸਤਾਨ ਦੇ ਵਗੇ ਆਹ ਵੇਖੋ।
ਠੀਕ ਹੈ ਜੀ। ਅੱਛਾ ਜੀ, ਲੈ ਬਾਈ ਬੂਟਾ ਕਹਿੰਦਾ ਵੀ ਇਹਦੇ ਨਕਸ਼ੇ ਬਣੇ ਆ, ਠੀਕ ਆ।
ਹਾਂ ਵੇਖ ਲਓ, ਨਹੀਂ ਦੋਵਾਂ ਥਾਵਾਂ ਦੇ।
ਤੇ ਆਹ ਵੇਖੋ ਜੀ, ਠੀਕ ਆ, ਨਿਸ਼ਾਨਾ ਨਿਸ਼ੂਨ ਵਾਲੀ ਆ ਦੋਸਤੋ ਕਰਨੀ। ਓਵਰ ਵਾਈਟਨੈਸ ਥੋੜੀ ਜਿਹੀ ਵੱਧ ਹੈਗੀ ਹੈ, ਪਰ ਬੂਰੀ ਨੀਲੀ ਰਾਵੀ ਦੀ ਜਿਹੜੀ ਆ ਇਹ ਮੱਝ ਆ, ਠੀਕ ਆ ਜੀ। ਅੱਖ ਬਿੱਲੀ ਮਨਕਣੀ ਅੱਖ ਆ। ਤੇ ਬੂਟੇ ਵੀਰ ਗੱਭਣ ਆ, ਸੂਆ ਕਿੰਨਵਾਂ ਸੂਣ ਜਾ ਰਹੀ ਆ?
ਤੀਜਾ ਸੰਧੂ ਸਾਹਿਬ, ਤੀਜਾ ਸੂਆ
ਤੀਜਾ ਸੂਆ, ਠੀਕ ਆ। ਤੇ ਦਿਨ ਹਜੇ ਘੱਟੋ ਘੱਟ ਕਿੰਨੇ ਕੁ ਲੈ ਜਾਊ?
ਦੇ ਨਾ ਮੇਰੇ ਹਿਸਾਬ ਤਾਂ ਦੋ ਚਾਰ ਲਊ, ਤਿਆਰ ਹੈ ਮੱਝ ਹੁਣ।
ਠੀਕ ਆ ਜੀ, ਦੋ ਚਾਰ ਦਿਨ ਹਜੇ ਸਮਾਂ ਲੈ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ, ਹੁਣ ਵੈਸੇ ਜੀਜੂ ਲਾ ਬੈਠੀ ਆ, ਡੰਗਰ ਭੁੜਕੇ ਭੜਕੇ ਤੋਂ ਚਲੋ ਨਹੀਂ, ਪਰ ਮੈਂ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਆ, ਗਾਲੇ ਗੂਲੇ ਪਈ ਆਉਂਦੇ ਆ, ਪੱਠੇ ਪੁੱਠੇ ਲੱਗ ਪਈ ਖਾਣ।
ਹੂੰ ਹੂੰ ਆ ਕਰੋ ਚੈੱਕ ਬਈ, ਠੀਕ ਆ।
ਹਾਂਜੀ
ਤੇ ਦੋ ਚਾਰ ਦਿਨ ਸਮਾਂ ਕੱਢਦੀ ਆ ਦੋਸਤੋ। ਬਾਕੀ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਵਿਖਾਉਣੇ ਆ, ਲੇਵਾ ਥਣ ਤਸੱਲੀ ਕਰਵਾਉਣੇ ਆ। ਬਾਕੀ ਕਾਫੀ ਚੰਗਾ ਸੋਹਣਾ ਚੌਰਸ ਲੇਵਾ ਤੇ ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ ਸੋਹਣੀ ਲੱਗੀ ਆ। ਵੇਖੋ ਟੈਂਕ ਖੋਲ ਕੇ ਦਿਖਾਈਏ,
ਚਲੋ ਟੈਂਕ ਜੀ,
ਠੀਕ ਹੈ। ਮੱਝ ਵੀ ਆਪਣੀ ਟੈਂਕਾਂ ਦੇ ਅੱਗੇ ਬੰਦਾ ਵੀ ਟੈਂਕ ਆ।
ਟੈਂਕ ਹੈ ਮੱਝ ਵੀ ਤੇ ਬੰਦਾ ਵੀ ਟੈਂਕ ਹੈ ਵਾਕਈ।
ਲਓ ਜੀ,
ਇਹਨੇ ਪੀਣਾ ਵੀ ਆ ਤੁਸੀਂ ਗੱਲ। ਆਹ ਤੇ ਕਿਹੜੀ ਮੋਟਰ ਲਾਈ ਉਹ ਗਿੱਟ ਲੈ
ਫੁੱਲ ਵੱਡੇ ਕੱਦ ਕਾਠ ਦੀ ਆ ਦੋਸਤੋ, ਹੈਵੀ ਬਾਡੀ weight ਆ। ਸਰੀਰਕ ਬਣਤਰ ਵੇਖੀਏ ਤਾਂ ਪੂਰੀ ਭਾਰੀ ਤੇ ਵਜਨ ਵੱਟੇ ਵਾਲੀ ਆ।
ਇਹਦਾ ਮੋਟਰਾਂ ਚਲਾਉਣੀਆਂ ਪੈਣੀਆਂ।
ਆਹ ਦੇਖੋ ਜੀ,
ਨਿਸ਼ਾਨੀਆਂ ਸੰਧੂ ਸਾਹਿਬ ਸਾਰੀਆਂ ਵੇਖ ਲਓ,
ਹੂੰ ਨਿਸ਼ਾਨੀਆਂ ਵੀ ਜਿਹੜੀਆਂ ਦੋਸਤੋ ਪੂਰੀਆਂ, ਠੀਕ ਆ। ਪਹਿਲਾਂ ਮੈਂ ਜ਼ਿਕਰ ਕਰਤਾ, ਥੋੜੀ ਜਿਹੀ ਓਵਰ ਵਾਈਟਨੈਸ ਮਿਲੂਗੀ ਵੱਧ, ਕਿਉਂਕਿ ਨੀਲੀ ਰਾਵੀ ਦੇ ਵਿੱਚ ਜਦੋਂ ਥੋੜਾ ਵਾਈਟ ਪਣ ਵੱਧ ਆ ਜੇ, ਥੋੜੀ ਸਫੇਦੀ ਵੱਧ ਆ। ਬਾਕੀ ਸਰੀਰਕ ਢਾਂਚਾ ਵੇਖੋਗੇ ਤਾਂ ਪੂਰੀ ਰਵੇ ਦੀ ਗੱਲ ਕਰੀਏ ਦੋਸਤੋ ਤੇ ਤਕਰੀਬਨ ਜਿੰਨਾ ਵੀ ਥਣ ਲੇਵਾ ਪੂਰਾ ਦੁੱਧ ਵਾਲਾ ਜਿਹੜਾ ਆਪਾਂ ਲੇਵਾ ਕਹਿ ਸਕਦੇ ਹਾਂ। ਹਜੇ ਤਿੰਨ ਚਾਰ ਦਿਨਾਂ ਕੀ ਪਤਾ ਇਹਨੇ ਹੋਰ ਦੋਸਤੋ ਕਿੰਨਾ ਕੁ।
ਤੇਪੜ ਤੁੱਪੜ ਸੰਧੂ ਸਾਹਿਬ ਕਿ ਨਹੀਂ ਐ ਬਿਲਕੁਲ ਪੋਲੀ ਰੂੰ ਵਰਗੀ ਲੱਪਾਂ ਹੀ ਭਰੀ ਗਈ ਕਿ ਡੰਗਰ ਚੀੜਾ ਹੁੰਦਾ ਤੇਪਾ ਥੋੜਾ ਥੋੜਾ ਆਉਂਦਾ ਇਹਦਾ, ਬਿਲਕੁਲ ਐਂ ਜਿਵੇਂ ਸੂਆ ਡੰਗਰ ਦੀਆਂ ਲੱਪਾਂ ਭਰੀਆਂ ਜੀ ਤੇਪੇ ਦੀਆਂ।
ਹਾਂ ਹਾਂ ਹੂੰ ਲਓ ਜੀ,
ਹਾਂਜੀ ਬਾਕੀ ਬਰੀਡ ਦੀਆਂ ਸਾਰੀਆਂ ਨਿਸ਼ਾਨੀਆਂ, ਸਾਰ ਸੂਰ ਤੇ ਜੋ ਵੀ ਆ ਕੋਈ।
ਬਿਲਕੁਲ ਬਿਲਕੁਲ, ਨਿਸ਼ਾਨ ਫੰਕਸ਼ਨ ਪੂਰੇ ਹੈਗੇ ਆ।
ਹਾਂ, ਵਾਨੇ ਹੋਣੇ। ਹਾਂਜੀ ਹਾਂਜੀ।
ਸਾਰ ਤੇ ਜਿਹੜਾ ਦੋਸਤੋ ਨਿਸ਼ਾਨ, ਬਾਕੀ ਆ ਥਣ ਦੀ ਕੁਆਲਿਟੀ ਵੇਖੋ ਤੁਸੀਂ, ਬਿਲਕੁਲ ਬਹਿਣੀ ਵਾਲੇ ਪਾਸੇ ਮੈਂ ਤੁਹਾਨੂੰ ਦਿਖਾ ਰਿਹਾ। ਮੁੱਠੀ ਵਾਲਾ ਥਣ ਆ ਦੋਸਤੋ, ਸਾਈਜ਼ ਬਿਲਕੁਲ ਇੱਕ ਸਾਰ।
ਇਹ ਰਾਤ ਚੱਲੀ ਹੈ।
ਆਹ ਦੇਖੋ,
ਤੂੰ ਕਰਨੀ।
ਪੂਰੀ ਸ਼ੌਕੀਨੀ ਵਾਲੀ ਦੋਸਤੋ ਚੀਜ਼ ਆ। ਤੇ ਸਿੰਗੀ ਸੁੰਗੀ ਵੇਖੋਗੇ, ਬਣਤਰ ਵੇਖੋਗੇ ਪੂਰੀ ਤੁਸੀਂ ਮੱਝ ਦੀ, ਤੇ ਕਾਫੀ ਸੋਹਣਾ ਸਰੀਰਕ ਢਾਂਚਾ ਹੈ, ਠੀਕ ਹੈ ਜੀ। ਤੇ ਰਹੀ ਗੱਲ ਮਿਲਕਿੰਗ ਦੀ ਦੋਸਤੋ, ਭਰਿਆ ਭਾਂਡਾ, ਬਾਕੀ ਸੇਵਾ ਦਾ ਦੁੱਧ ਹਰ ਵਾਰ ਆਪਾਂ ਕਹਿ ਦਿੰਦੇ ਆ, ਚੰਗੀ ਖਾਸੀ ਸੇਵਾ ਕੋਈ ਵੀਰ ਕਰੂਗਾ, ਦੁੱਧ ਸੋਹਣਾ ਭਰ ਦੂਗੀ, ਤੁਹਾਡੀ ਉਮੀਦ ਤੋਂ ਵੱਧ ਵੀ ਹੋ ਸਕਦਾ।
ਪਰ ਚਲੋ ਆਪਾਂ ਸੰਧੂ ਸਾਹਿਬ ਜੀ ਪਿਛਲੇ ਸੂਏ ਕਿਹੜਾ ਚੋਈਏ ਲਿਆਂਦੀ ਜਿੱਦਾਂ ਤੋਂ, ਉਹ ਆਂਦੇ ਜੀ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਮੈਂ ਦੁੱਧ ਕੱਢੀ ਜਾਂਦੀ ਹੈ, ਚੌਦਾਂ ਪੰਦਰਾਂ ਕਿਲੋ।
ਹਾਂ, ਅੱਛਾ ਜੀ, ਚੌਦਾਂ ਪੰਦਰਾਂ।
ਹਾਂ, ਚੌਦਾਂ ਪੰਦਰਾਂ ਲੀਟਰ ਦੁੱਧ ਬਹੁਤ ਹੁੰਦਾ ਜਾਂਦਾ।
ਹੂੰ
ਅੱਖ ਨੂੰ ਚਲ ਭਾਵੇਂ ਵੀਹ ਵੀ ਆਖੇ, ਪੰਦਰਾਂ ਲੀਟਰ ਦੁੱਧ ਬਹੁਤ ਹੋ ਜਾਂਦਾ, ਪਰ ਐਡੇ ਡੰਗਰ ਨੂੰ ਕੱਢਣਾ ਵੀ ਚਾਹੀਦਾ।
ਹੂੰ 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 ਬਿਲਕੁਲ ਜੀ, ਬਿਲਕੁਲ
ਹਾਂ, ਜਿੰਨੀ ਮੈਂ ਪਲੀ ਪੁਲੀ ਆ।
ਬਿਲਕੁਲ।
ਫੇਰ ਸੰਧੂ ਸਾਹਿਬ ਠੰਡੀ ਧੀਰੀ ਬੜੀ ਮੱਝ, ਕੋਈ ਐ ਕਾਰ ਨਹੀਂ।
ਹੂੰ ਲਓ ਵੀ ਦੋਸਤੋ, ਆਪ ਚੀਜ਼ ਤੁਹਾਡੇ ਸਾਹਮਣੇ ਆ।
ਟੈਂਕ ਜਿੱਡੀ ਵੇਖੋ ਮੱਝ, ਟੈਂਕ ਤਾਂ ਦਾ ਵੇਚਣੀ ਨਹੀਂ ਮੈਂ।
ਅੱਛਾ ਜੀ।
ਹਾਂ, ਕੀ ਨਾ ਟੈਂਕ ਤੇਰੀ ਕੀ ਸਲਾਹ?
ਮੈਂ ਨਾ ਵੇਚ ਕੇ ਰੱਖ ਗਏ।
ਇਹਨਾਂ ਘਰੋਂ ਵੇਚ ਦਈਏ ਇੱਕ।
ਹੂੰ ਟੈਂਕ ਫਿਰ ਦਿਲ ਲਾਈ ਬੈਠਾ ਬਾਬਾ ਹਨਾ।
ਆ ਦਿਲ ਲਾਈ ਬੈਠਾ।
ਹਾਂ, ਮੱਝ ਵੀ ਪੂਰੀ ਸ਼ੌਕੀਨ ਵੀ ਪੂਰੀ ਆ ਤੇ ਰਾਜੀ ਬਾਜੀ ਫੁੱਲ ਵਜਨ ਵਾਲੀ ਆ ਦੋਸਤੋ, ਪੂਰੇ ਵਜਨ ਲੋਡ ਦੇ ਵਿੱਚ ਆ, ਠੀਕ ਆ।
ਸ਼ਕੀਨੀ ਸ਼ਕੀਨੀ ਲਾਇਆ ਇੱਥੇ ਵੇ
ਤੇ ਦੁੱਧ ਤਕਰੀਬਨ ਘੱਟੋ ਘੱਟ ਵੀ ਨਾ ਦੋਸਤੋ ਚੰਗੀ ਮਿਲਕਿੰਗ ਦੀ ਆਸ ਕਰਦੇ ਆ, ਕਿਉਂਕਿ ਅੱਗੇ ਜਿਹੜਾ ਵੀਰ ਲੈ ਕੇ ਗਿਆ ਚੰਗੇ ਖਾਸੇ ਪੈਸੇ ਲੱਗਣੇ ਆ। ਤੇ ਪਸ਼ੂ ਜਿਹੜਾ ਦੋਸਤੋ ਜਿਹੜੇ ਵੀਰ ਨੇ ਚੰਗੀ ਅੱਗੇ ਸੰਭਾਲ ਕਰ ਲਈ, ਦੁੱਧ ਜਿਹੜਾ ਦੋਸਤੋ ਮੱਝ ਨੇ ਦੇਣਾ ਦੇਣਾ। ਬਾਕੀ ਕੁਆਲਿਟੀ ਪੂਰੀ ਥਣ ਦੀ ਓਕੇ ਰਿਪੋਰਟ ਆ, ਠੀਕ ਆ ਜੀ। ਲੇਵਾ ਵੀ ਆਰਡਰ ਕੁਆਲਿਟੀ ਚੰਗੀ ਆ।
ਬੰਦ।
ਤੇ ਲੈ ਜਾਓ ਜੀ,
ਜਿਹੜੀ ਮੈਂ ਵੇਚੀ ਨਾ, ਮੈਂ ਪ੍ਰਤਾਪ ਨੂੰ
ਕਿਹੜੇ ਪਿੰਡੋਂ ਆਂਦੀ ਸੀ? ਵਪਾਰੀਆਂ ਤੋਂ ਆਂਦੀ ਹੋਣੀ ਹੈ।
ਆਹ ਲਓ ਜੀ।
ਮਿੰਦਰ ਝਾਉਣ ਮੈਂ ਵੇਚੀ ਨਾ, ਮੈਂ ਪਿਛੰਦਰਾ ਕੱਢਿਆ ਕੁੱਟ ਕੇ, ਐ ਤੁਰੇ ਐ ਕਰਕੇ ਅੱਜ ਦਿੱਤੀ ਦੋ ਲੱਖ ਦੀ ਦੇ।
ਠੀਕ ਆ। ਤੇ ਬੂਟੇ ਵੀਰ ਕਿੰਨਾ ਮੁੱਲ ਕੀ ਕਰਦੇ ਆ ਡਿਮਾਂਡ ਇਹਦੀ?
ਚੰਗੀ ਮਾਰ ਕੇ ਲੈ ਗਿਆ ਕੁੜੀ ਦਾ ਵਾ
ਰੇਟ ਤਾਂ ਸੰਧੂ ਸਾਹਿਬ ਜੀ ਕਰਦਾ ਡੇਢ ਲੱਖ ਹੀ ਕਰ ਲਈਏ,
ਹੂੰ
ਤੇ ਬੰਤੀ ਦੇਣੀ ਆ
ਪਰ ਚਲੋ ਆਪਾਂ ਨੂੰ ਭਾਅ ਨਾ ਲਈਏ, ਬਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ। ਹਾਂ ਨਾ,
ਉਹ ਡੇਢ ਲੱਖ ਉਹ ਚੰਗੀ ਮਾਰ ਕੇ ਲੈ ਗਿਆ।
ਬਾਨਵੇਂ ਦੀ, ਠੀਕ ਹੈ ਜੀ।
ਬਾਨਵੇਂ ਹਜ਼ਾਰ ਦੀ। ਹਾਂਜੀ,
ਬਾਨਵੇਂ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਨਾ ਬਾਈ ਜਾਂਦਾ ਵੀ ਦੇ ਦਾਂਗੇ, ਠੀਕ ਆ, ਬਾਨਵੇਂ
ਦੋ ਹਜ਼ਾਰ ਦੀ ਚੌਵੀ।
ਪਰ ਸੰਧੂ ਸਾਹਿਬ ਜਿੱਦੀ ਮੱਝ ਆ ਨਾ, ਬਾਨਵੇਂ ਹਜ਼ਾਰ ਰੇਟ ਬਿਲਕੁਲ ਜਾਇਜ਼ ਇਹਦਾ, ਉਹ ਜ਼ਿਆਦਾ ਨਹੀਂਗਾ।
ਹਜ਼ਾਰ। ਹਾਂ ਠੀਕ ਹੈ ਜੀ।
ਹਾਂਜੀ, ਚੀਜ਼ ਦਾ ਮੁੱਲ ਹੁੰਦਾ, ਪਰ ਕਿਸੇ ਗੱਲੋਂ ਐ ਟਾਈਮ ਦਾ ਘੱਟ ਨਹੀਂ ਗੀ।
ਹੂੰ ਹੂੰ ਹੂੰ
ਸਰੀਰ ਪੱਖੋਂ, ਚੱਡੇ ਵੱਲੋਂ, ਤਿੱਪਣ ਤੱਪਣ ਜੋ ਵੀ ਆ, ਨੀਲੀ ਦੀਆਂ ਪਿਓਰ ਨਿਸ਼ਾਨੀਆਂ ਸਾਰੀਆਂ ਵੇਖ ਲਓ ਤੁਸੀਂ।
ਹੂੰ ਲਓ ਜੀ, ਠੀਕ ਆ। ਚੀਜ਼ ਕੁਆਲਿਟੀ ਵਾਲੀ ਹੈ ਦੋਸਤੋ, ਠੀਕ ਆ।
ਹਾਂਜੀ ਹਾਂਜੀ,
ਥੋੜਾ ਜਿਹਾ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਪੈਸੇ ਬੇਸ਼ੱਕ ਥੋੜੇ ਵੱਧ ਭਰਨੇ ਪੈਂਦੇ ਪਸ਼ੂ ਦੇ, ਪਰ ਉਹੋ ਜਿਹੀ ਕੁਆਲਿਟੀ ਵੀ ਤੁਹਾਨੂੰ ਮਿਲ ਜਾਂਦੀ ਆ। ਤੇ ਬੂਰੀ ਨੀਲੀ ਰਾਵੀ ਜਿਹੜੀ ਦੋਸਤੋ ਤੁਹਾਨੂੰ ਇਹ ਆਪਾਂ ਅੱਜ ਮੱਝ ਦਿਖਾਈ ਆ, ਠੀਕ ਆ।
ਆਖੋ ਵੀ ਵੇਖੋ ਨਾ ਬਿਲਕੁਲ।
ਤੇ ਬਿੱਲੀ ਮਨਕਣੀ ਅੱਖ ਆ ਬਿਲਕੁਲ, ਹੋ ਸਕਦਾ ਵੀ ਬੱਚਾ ਕੋਈ ਚੰਗਾ ਸੀਮਨ ਲੱਗਾ ਹੋਇਆ ਤੇ ਬੱਚਾ ਵੀ ਚੰਗਾ ਸੋਹਣਾ ਪਾਉਣ ਦੀ ਆਸ ਹੋ ਜਾਂਦੀ ਹੈ।
ਹਾਂਜੀ ਹਾਂਜੀ, ਇਹ ਤਾਂ ਹੋਊਗਾ। ਹੁਣ ਆਪਾਂ ਇੰਨਾ ਪੁੱਛਿਆ ਨਹੀਂ ਕਿਹੜਾ ਸੀਮਨ ਸੂਣ ਲੱਗਾ।
ਹਾਂ ਬਿਲਕੁਲ।
ਹਾਂਜੀ,
ਤੇ ਬੂਟਾ ਵੀਰ ਦਈਏ ਨੰਬਰ ਆਪਣੇ ਸੰਪਰਕ।
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ।
ਹਾਂ ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਬੂਟਾ, ਠੀਕ ਹੈ ਜੀ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਦੱਸੋ ਕੁਰਸੀ ਦੇ।